ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚ ਚੁੱਕੇ ਹਾਂ ਪਿੰਡ ਲੋਹਕਾ, ਪੱਟੀ ਤਹਿਸੀਲ, ਜ਼ਿਲ੍ਹਾ ਤਰਨਤਾਰਨ। ਓਨਰ ਵੀਰ ਸੋਨੂ ਦੇ ਕੋਲ ਆਏ ਆ। ਸੋ ਸਾਰੇ ਭਰਾ ਜਾਣਦੇ ਆ, ਵਪਾਰ ਦਾ ਕੰਮ ਵੀਰ ਹੋਣੀ ਕਰਦੇ ਆ ਕਾਫੀ ਲੰਬੇ ਸਮੇਂ ਤੋਂ। ਜਿਹੜਾ ਦੋਸਤੋ ਇਹਨਾਂ ਦੇ ਬਿਲਕੁਲ ਜਿਹੜਾ ਦੋਸਤੋ ਜੱਦੀ ਪੁਸ਼ਤੀ ਕੰਮ ਜਿਹੜਾ ਵਪਾਰ ਦਾ ਤੁਰਿਆ ਆ ਰਿਹਾ, ਠੀਕ ਆ ਜੀ। ਅੱਜ ਵੀਰ ਸੋਨੂ ਦੇ ਕੋਲੇ ਟੋਟਲ ਦੋ ਨਗ ਵਿਕਾਊ ਆ, ਦੋ ਮੱਝਾਂ ਝੋਟੀਆਂ ਤੁਹਾਨੂੰ ਦਿਖਾਉਣੀਆਂ ਨੇ। ਇੱਕ ਨੀਲੀ ਰਾਵੀ ਦੀ ਆ ਤੇ ਇੱਕ ਬਲੈਕ ਰੰਗ ਦੇ ਵਿੱਚ ਤੁਹਾਨੂੰ ਦਿਖਾ ਦਿਆਂਗੇ। ਮੋਹਰਾ ਬਰੀਡ ਦੇ ਵਿੱਚ ਜਿਹੜੀ ਮੱਝ ਹੋਊਗੀ, ਸੂਈ ਸਵਾਈ ਆ। ਨੀਲੀ ਜਿਹੜੀ ਹੈ ਮੱਝ ਗੱਭਣ ਤੁਹਾਨੂੰ ਦਿਖਾ ਦਿਆਂਗੇ। ਸੋ ਥੋੜਾ ਜਿਹਾ ਵਕਫਾ ਪੈ ਗਿਆ, ਠੀਕ ਆ ਜੀ, ਢਿੱਲਾ ਮੱਠਾ ਰਹਿਣ ਕਰਕੇ ਵੀਰ ਸੋਨੂ ਵਿੱਚੋਂ ਮਾਲ ਲਿਆਉਣਾ ਬੰਦ ਕਰ ਦਿੱਤਾ ਸੀ ਇਹਨਾਂ ਨੇ। ਤੇ ਬਾਕੀ ਕੋਈ ਵੀ ਫਾਰਮਰ ਭਰਾ ਇੱਥੇ ਵਿਜ਼ਿਟ ਕਰੂਗਾ ਤੇ ਪੰਜ ਛੇ ਪੰਜ ਛੇ ਮੱਝਾਂ ਝੋਟੀਆਂ ਜਿਹੜੀਆਂ ਤੁਹਾਨੂੰ ਉਹ ਮਿਲ ਜਾਣਗੀਆਂ, ਠੀਕ ਆ ਜੀ। ਮਾਲ ਇਹਨਾਂ ਕੋਲ ਜਿਹੜੇ ਪੰਜ ਛੇ ਸੱਤ ਪਸ਼ੂ ਹੁੰਦੇ ਆ ਹਰ ਵਕਤ। ਅੱਜ ਜਿਹੜੇ ਐਨੀਮਲ ਦੋਸਤੋ ਆਪਾਂ ਦਿਖਾਉਣੇ ਆ ਇਸ ਵੀਡੀਓ ਦੇ ਵਿੱਚ, ਤੁਹਾਨੂੰ ਦੋ ਇਹ ਮੱਝਾਂ ਝੋਟੀਆਂ ਤੁਹਾਨੂੰ ਦਿਖਾ ਦੇਣੀਆਂ ਨੇ। ਇੱਕ ਸੂਈ ਸਵਾਈ ਦਿਖਾ ਦਿਆਂਗੇ ਤੇ ਇੱਕ ਗੱਭਣ ਤਿਆਰੀ ਤੇ ਆ। ਜਿਹੜੇ ਮੇਰੇ ਭਰਾ ਸ਼ੌਂਕ ਰੱਖਦੇ ਆ ਨੀਲੀ ਰਾਵੀ ਮੱਝ ਦਾ, ਤੇ ਟੇਢੇ ਕੱਟ ਦੇ ਵਿੱਚ ਇਹ ਮੱਝ ਹੋਊਗੀ। ਨਿਸ਼ਾਨੀਆਂ ਮਾਰਕਿੰਗ ਪ੍ਰੋਪਰ ਤੁਹਾਨੂੰ ਆਪਾਂ ਨੋਟ ਕਰਾ ਦਿਆਂਗੇ। ਲੋਹਕਾ ਪਿੰਡ ਇਧਰ ਪੱਟੀ ਤੋਂ ਪੰਜ ਛੇ ਕਿਲੋਮੀਟਰ ਦੀ ਦੂਰੀ ਤੇ ਆ, ਕੈਰੋਂ ਪਿੰਡ ਬਿਲਕੁਲ ਲਾਗੇ। ਅੱਜ ਤਰੀਕ ਤੇਈ ਨਵੰਬਰ, ਸਮਾਂ ਦੋਸਤੋ ਕੋਈ ਦੁਪਹਿਰ ਦੇ ਬਾਰਾਂ ਸਾਢੇ ਬਾਰਾਂ ਵਜੇ ਦਾ ਟਾਈਮ ਆ। ਪੂਰੀ ਗੱਲਬਾਤ ਕਰਦੇ ਆ, ਵੀਡੀਓ ਨੂੰ ਐਂਡ ਤੱਕ ਦੇਖਿਓ ਤਾਂ ਜੋ ਪੂਰੀ ਜਾਣਕਾਰੀ ਆ ਉਹ ਸਾਰੇ ਆਪਣੇ ਵੀਰਾਂ ਭਰਾਵਾਂ ਨੂੰ ਮਿਲ ਸਕੇ, ਠੀਕ ਆ ਜੀ। ਬਾਕੀ ਜਾਨਵਰ ਚੰਗੇ ਆ, ਤੁਹਾਡਾ ਵੀ ਫਰਜ਼ ਬਣਦਾ ਇੱਥੇ ਆਣ ਕੇ ਆਪਣੀ ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰ ਲਓ। ਜਿਹੜੇ ਪਸ਼ੂ ਤੁਹਾਨੂੰ ਆਪਾਂ ਸੂਏ ਸਵਾਏ ਦਿਖਾਈਦੇ ਆ, ਗੱਭਣ ਝੋਟੀ ਜਿਵੇਂ ਆਪਾਂ ਤੁਹਾਨੂੰ ਨੀਲੀ ਰਾਵੀ ਦੀ ਦਿਖਾਉਣੀ ਆ, ਚੌਂ ਥਣਾਂ ਦੀ ਟਿੱਪ ਕੇ ਭਰਾ ਕੇ ਤਸੱਲੀ ਕਰਕੇ ਲੈ ਕੇ ਜਾਓ, ਠੀਕ ਆ ਜੀ। ਸਭ ਤੋਂ ਪਹਿਲਾਂ ਸੋਨੇ ਵੀਰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ।
ਹੋਰ ਭਾਜੀ ਠੀਕ ਠਾਕ?
ਹਾਂਜੀ ਵਧੀਆ ਸੰਧੂ ਸਾਹਿਬ, ਤੁਸੀਂ ਸੁਣਾਓ?
ਬਹੁਤ ਵਧੀਆ।
ਹਾਂਜੀ
ਸੋਨੇ ਵੀਰ, ਵਕਫਾ ਪੈ ਗਿਆ ਥੋੜਾ, ਢਿੱਲੇ ਮੱਠੇ ਰਹਿ ਗਏ, ਸਿਹਤ ਥੋੜੀ ਜੀ ਵਿੱਚ ਖਰਾਬ ਚੱਲ ਰਹੀ ਸੀਗੀ।
ਹਾਂਜੀ ਹਾਂਜੀ, ਇਹ ਕਰਕੇ ਨਹੀਂ ਨਹੀਂ ਤੇ ਤੁਹਾਨੂੰ ਪਤਾ ਆਪਾਂ ਦਸ ਪੰਦਰਾਂ ਦਿਨੀ ਵੀਡੀਓ ਦਾ ਵੀਡੀਓ ਪਾਈ ਜਾਂਦੇ ਹੁੰਦੇ ਆ।
ਹਾਂ ਬਿਲਕੁਲ ਜੀ।
ਚਲੋ ਸੱਚੇ ਪਾਤਸ਼ਾਹ ਬਾਬਾ ਬੁੱਢਾ ਸਾਹਿਬ ਕਰੇ ਕਿਰਪਾ, ਐਤਕੀ ਹੁਣ ਨਹੀਂ ਤਾਰ ਟੁੱਟਣ ਦਿੰਦੇ।
ਠੀਕ ਆ ਜੀ, ਹੁਣ ਸੈੱਟ ਹੈ ਕੰਮ ਵੀਰੇ?
ਹਾਂਜੀ ਹੁਣ ਕਿਰਪਾ ਜੀ।
ਚਲੋ ਸ਼ੁਕਰ ਹੈ ਮਾਲਕ ਦਾ।
ਹਾਂਜੀ
ਹੈ ਲੈ ਵੀ ਸੋਨੇ ਵੀਰ, ਤਕਰੀਬਨ ਅੱਜ ਦੋ ਜਿਹੜੀਆਂ ਆਪਾਂ ਮੱਝਾਂ ਦਿਖਾਉਣੀਆਂ ਭਰਾਵਾਂ ਨੂੰ। ਇੱਕ ਇਧਰ ਸ਼ਾਹੀ ਸੂਈ ਦੀ ਗੱਲ ਕਰੀਏ ਤੇ ਬਲੈਕ ਰੰਗ ਦੇ ਵਿੱਚ ਆਪਣੇ ਕੋਲ ਇਹ ਮੱਝ ਖੜੀ ਆ, ਇਹ ਸੂਈ ਸਵਾਈ ਹੈ ਨਾ?
ਹਾਂਜੀ ਹਾਂਜੀ ਹਾਂਜੀ, ਇਹ ਸੂਈ ਸਵਾਈ ਆ ਜੀ।
ਠੀਕ ਆ। ਆ ਨੀਲੀ ਰਾਵੀ ਗੱਭਣ,
ਆ ਤੇ ਇਹ ਹਾਂਜੀ ਇਹ ਗੱਭਣ ਆ ਜੀ। ਇਹ ਬਸ ਚਾਰ ਪੰਜ ਦਿਨ ਖੜਦੇ, ਨੀਲਾ ਘੱਟ ਆ ਵੀ ਤੱਕ ਨੀਲਿਆਂ 'ਚ।
ਠੀਕ ਆ ਜੀ, ਠੀਕ ਆ ਜੀ। ਲਓ ਵੀ ਨੀਲੀ ਰਾਵੀ ਆ ਦੋਸਤੋ, ਟੇਢੇ ਕੱਟ ਦੇ ਵਿੱਚ ਆ ਤੇ ਕੱਟ ਵੀ ਬਿਲਕੁਲ ਜਿਹੜਾ ਸੱਜੇ ਪਾਸੇ ਆ ਗਿਆ, ਠੀਕ ਆ ਜੀ।
ਹਾਂਜੀ ਕੱਦ ਵੇਖੋ ਝੋਟੀ ਦਾ ਕਿੱਡਾ ਵੱਡਾ ਜੀ।
ਸੋ ਨੀਲੀ ਰਾਵੀ ਦੀ ਬਿਲਕੁਲ ਤੋਹਫਾ ਚੀਜ਼ ਭਰਾਵਾਂ ਨੂੰ ਦਿਖਾਉਣੀ ਆ ਤੇ ਕੱਦ ਢਾਂਚਾ ਪਹਿਲਾਂ ਹੀ ਦੱਸ ਦਈਏ, ਬਹੁਤੇ ਵੱਡੇ ਕੱਦ ਕਾਠ ਦੀ ਆ, ਕੋਈ ਛੋਟੀ ਚਾਹੇ ਸਮੱਧਰ ਨਿੱਕੀ ਹਾਈਟ ਮੰਨ ਕੇ ਨਾ ਸੌਦਾ ਕਰੇ ਆਪਣਾ ਭਰਾ। ਸੋਨੇ ਵੀਰ, ਟੇਢੇ ਪਾਸੇ ਕੱਟ ਆ ਗਿਆ, ਬਾਕੀ ਨਿਸ਼ਾਨੀਆਂ ਮਗਰਲੇ ਪੈਰਾਂ ਤੇ ਜਵਾਬ ਹੈਗਾ ਹਨਾ, ਮਗਰਲੇ ਪੈਰ ਧੋਤੇ ਆ, ਪੂਛ ਉੱਪਰ ਤੱਕ ਬਿਲਕੁਲ ਤੂ ਤੱਕ ਜਿਹੜੀ ਦੋਸਤੋ ਵਾਈਟ ਚਿੱਟੀ ਆ।
ਹਾਂਜੀ ਹਾਂਜੀ ਇਹ ਹਾਂਜੀ ਹਾਂਜੀ। ਬਾਕੀ ਸੰਧੂ ਸਾਹਿਬ ਕੱਦ ਕਾਠ ਬਹੁਤ ਆ ਝੋਟੀ ਦਾ।
ਆ ਨਹੀਂ ਮੱਝ ਚੰਗੀ ਆ ਵੀਰ।
ਹਾਂਜੀ ਹਾਂਜੀ ਤੋਰਾਂ ਇਹ ਤੀਜੇ ਸੂਏ ਸੂਣੀ ਜੀ ਐਤਕੀ।
ਸੂਆ ਕਿੰਨਵਾਂ ਸੂੰਦੀ? ਤੀਜਾ ਸੂਆ ਮੱਝ ਸੂੰਦੀ ਆ।
ਹਾਂਜੀ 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 ਦਿਨ ਲੈ ਜੂਗੀ।
ਲੈ ਜੂ ਦਿਨ ਹਜੇ? ਲਓ ਜੀ ਦਿਨ ਹਜੇ ਦੋਸਤੋ ਲੈ ਜੂਗੀ। ਬਾਕੀ ਇਧਰੋਂ ਬੈਕ ਸਾਈਡ ਤੋਂ ਤੁਹਾਨੂੰ ਚੈੱਕ ਕਰਾਈਏ, ਆਹ ਚੈੱਕ ਕਰੋ। ਸੋ ਹਜੇ ਦਿਨ ਹਜੇ ਲੈਂਦੀ ਆ, ਅੱਠ ਲੈ ਜੇ ਸੱਤ ਲੈ ਜੇ, ਹਫਤਾ ਕੁ ਕੋਈ ਵੀ ਮੰਨ ਕੇ ਸੌਦਾ ਕਰੇ ਆਪਣਾ ਭਰਾ।
ਬਹੁਤ ਵੱਡੀ।
ਹਾਂ ਨਹੀਂ ਮੈਂ ਚੰਗੀ ਆ, ਵੇਖੋ ਹਾਈਟ ਕੱਦ ਲੈਂਥ, ਠੀਕ ਆ ਜੀ।
ਆਹ ਮਾਰੋ ਨਿਗਾ।
ਸੰਧੂ ਸਾਹਿਬ, ਇਹ ਜਿਹੜੇ ਕੱਦ ਕਿਤੇ ਹੈ।
ਆ ਨਹੀਂ ਨਹੀਂ, ਫੁੱਲ ਹੀ ਵੱਡੀ ਹੈਗੇ। ਚਲੋ ਨੀਲੀ ਰਾਵੀ ਦੇ ਵਿੱਚ ਖਾਸ ਤੌਰ ਤੇ ਆਪਾਂ ਬਹੁਤ ਚਲੋ ਐਡੇ ਕੱਦ ਘੱਟ ਹੀ ਵੇਖਦੇ ਆ, ਵੈਸੇ ਸਮੁੰਦਰ ਹਾਈਟ ਦੇ ਵਿੱਚ ਹੀ ਚਲੋ ਮੱਝਾਂ ਆਪਾਂ ਜ਼ਿਆਦਾਤਰ ਦੇਖਦੇ ਆ, ਠੀਕ ਆ ਜੀ।
ਮਾੜਾ ਜਿਹਾ ਝੂਠੀ ਕੱਟ ਉੱਤੇ ਨਾ ਚੜ ਜਾ।
ਪਰ ਹਾਈਟ ਲੈਂਥ ਵਾਲੀ ਇਹ ਜਿਹੜੀ ਮੱਝ ਆਪਾਂ ਤੁਹਾਨੂੰ ਦਿਖਾ ਰਹੇ ਆ, ਠੀਕ ਆ। ਆ ਮਾਰੋ ਨਿਗਾ ਸੋਨੇ, ਸਿੱਧਾ ਲੈ ਜਾ ਵੀਰੇ, ਸਿੱਧਾ ਤੋਰ ਲਾ ਜੀ। ਲਓ ਜੀ, ਕਰੋ ਚੈੱਕ, ਇੱਕ ਸਾਰ ਬੈਕ ਸਾਈਡ ਤੋਂ ਬਿਲਕੁਲ ਪੱਧਰ ਤੇ ਮੁੱਠੀ ਮੁੱਠੀ ਵਾਲਾ ਥਣ ਆ, ਜਿਹਨੂੰ ਨੋਕ ਵਾਲਾ ਥਣ ਵੀ ਕਹਿ ਦਿੰਦੇ ਆ, ਠੀਕ ਆ ਜੀ। ਨੋਕ ਵਾਲਾ ਥਣ ਆ ਤੇ ਪਲੀ ਪਲੋਸੀ ਹੈ ਕਰਮਾਂ ਵਾਲੀ ਅੰਤਾਂ ਦੀ, ਠੀਕ ਆ।
ਕੱਦ ਕੱਦ ਬਹੁਤ ਹੀ ਚੰਗਾ।
ਆਹ ਵੇਖੋ ਜੀ, ਇਹ ਨਾ ਮੇਰਾ ਵੀਰ ਆਖੇ ਕਿ ਕੋਈ ਕੱਟ ਟੁੱਟਦਾ, ਬਿਲਕੁਲ ਕੱਟ ਆਉਂਦਾ ਨਾਸਾਂ ਨੂੰ, ਠੀਕ ਆ ਜੀ। ਬਹੁਤ ਖੂਬਸੂਰਤ ਟੇਢੀ ਧਾਰੀ ਵਾਲੀ ਜਿਹੜੀ ਮੱਝ ਇਹ ਵਿਕਾਊ ਆ, ਤੀਜਾ ਸੂਆ ਸੂਣ ਵਾਲੀ ਆ। ਦੁੱਧ ਅੱਗੇ ਮੇਰਾ ਭਰਾ ਜਿਹੋ ਜਿਹੀ ਸੇਵਾ ਕਰ ਲਾਂਗੇ, ਦੁੱਧ ਆਪਾਂ ਇਸ ਮੱਝ ਤੋਂ ਚੰਗਾ ਲੈ ਲਾਂਗੇ। ਕੱਲ ਨੂੰ ਮੇਰਾ ਭਰਾ ਕੋਈ ਨਸਲ ਬਰੀਡ ਤੇ ਕੰਮ ਕਰਨਾ ਚਾਹੁੰਦਾ ਤੇ ਕੋਈ ਛੋਟੀ ਨਿੱਕੀ ਹਾਈਟ ਦੀ ਮੱਝ ਨਹੀਂ ਕਿ ਬੱਚੇ ਬੁੱਚੇ ਚੰਗੇ ਪਾਊਗੀ। ਅੱਖ ਉੱਖ ਬਹੁਤ ਖੂਬਸੂਰਤ, ਰੈੱਡ ਕੋਲੇ ਬਿੱਲੀ ਮਨਕਣੀ ਅੱਖ, ਠੀਕ ਆ। ਸੋ ਲੇਵੇ ਦੀ ਆਹ ਕੁਆਲਿਟੀ ਕਰੋ ਚੈੱਕ। ਹਾਂ, ਆਹ ਦੇਖੋ, ਲਓ ਜੀ, ਬਹੁਤ ਸੋਹਣਾ ਲੇਵਾ, ਚੌਰਸ ਲੇਵਾ ਮੁੱਢ ਤੋਂ, ਠੀਕ ਆ। ਹਜੇ ਸੋਨੇ ਵੀਰ ਅੱਠ ਸੱਤ ਦਿਨ ਦੀ ਸੂੰਦੀ ਹੈ ਨਾ।
ਹਾਂਜੀ, ਹਫਤਾ ਰਹਿੰਦਾ ਸੰਧੂ ਸਾਹਿਬ ਹਲੇ, ਗੂੰਦ ਆਉਂਦੀ ਆ।
ਲਓ ਵੀ ਇੱਕ ਹਫਤਾ। ਹਾਂ, ਆਹ ਵੇਖੋ, ਵੇਖੋ ਲੇਵਾ।
ਮਾਈ ਵੇਖੋ ਜਿਹੜੇ ਕੱਦ ਕਿਤੇ ਹੈ।
ਹਾਂ, ਬਹੁਤ ਖੂਬਸੂਰਤ ਆ, ਠੀਕ ਆ ਜੀ। ਸੋ ਪਿੱਠ ਪੁੱਠੀ ਬਹੁਤ ਜ਼ਿਆਦਾ ਚੌੜੀ ਆ। ਹਾਈਟ ਲੈਂਥ ਪਹਿਲਾਂ ਵੀ ਆਪਾਂ ਭਰਾਵਾਂ ਨੂੰ ਦੱਸ ਦਿੱਤੀ ਆ ਵੀ ਬਹੁਤੀ ਸੋਹਣੀ ਹਾਈਟ ਲੈਂਥ ਆ ਇਸ ਮੈਂਹ ਦੀ।
ਆ ਵੇਖੋ ਜੀ ਕਿੱਡਾ ਕੱਦ ਮੈਂ ਦਾ।
ਵੇਖੋ ਜੀ, ਬਾਕੀ ਸੋਨੇ ਭਰਾ ਦਾ ਕੱਦ ਵੀ ਚੰਗਾ, ਵੱਡੇ ਹਾਈਟ ਕੱਦ ਵਿੱਚ ਆਪਣੇ ਛੇ ਫੁੱਟ ਤੋਂ ਬਾਹਰ-ਬਾਹਰ ਇਹਨਾਂ ਦਾ ਕੱਦ ਕਾਠ ਤੇ ਕੋਲੇ ਖੜੇ ਪਸ਼ੂ ਦਾ ਪਤਾ ਲੱਗ ਹੀ ਜਾਂਦਾ, ਠੀਕ ਆ ਜੀ। ਸੋ ਫੁੱਲ ਹਾਈਟ ਲੈਂਥ ਵਾਲੀ ਆ। ਤੇ ਸੋਨੇ ਵੀਰ, ਇਹਦਾ ਮੁੱਲ ਕੀ ਡਿਮਾਂਡ ਕਰਦੇ ਪਏ ਜੀ?
ਸੰਧੂ ਸਾਹਿਬ ਜੀ ਤੇ ਕਰਦਾ ਕਿ ਇੱਕ ਲੱਖ ਸੱਠ ਸੱਤਰ ਮੰਗੀਏ, ਬਾਕੀ ਨਹੀਂ, ਨਵਾਂ ਨਵਾਂ ਵੀਡੀਓ ਪਾਈ ਆਪਾਂ, ਕੰਮ ਚਲਾਉਣਾ।
ਆਹ ਆ ਫਿਰ ਇੱਕ ਵਾਰੀ ਰੀਸਟਾਰਟ ਕੰਮ ਕੀਤਾ ਸਗੋਂ।
ਹਾਂਜੀ ਹਾਂਜੀ ਸੰਧੂ ਸਾਹਿਬ, ਮੁੱਲ ਤੇ ਦਾ ਕਰਦੇ ਆ ਡੇਢ ਤੇ ਇੱਕ ਪੈਂਤੀ ਚ ਮਾਨਤਾਨ ਕਰ ਦਿਆਂਗੇ ਭੈਣ ਭਰਾਵਾਂ ਦਾ।
ਆ ਓਕੇ, ਇੱਕ ਪੈਂਤੀ ਚੋਂ, ਠੀਕ ਹੈ ਭਰਾ।
ਹਾਂਜੀ
ਬਾਕੀ ਕਰ ਦਿਓ ਖੁੱਲਾ ਡੁੱਲਾ ਹੈ।
ਹਾਂਜੀ, ਕਰ ਦਿਆਂਗੇ ਖੁੱਲਾ ਡੁੱਲਾ, ਕੋਈ ਨਹੀਂ ਜਿਵੇਂ ਆਖੇ ਜੀ।
ਲਓ ਜੀ, ਇੱਕ ਲੱਖ ਪੈਂਤੀ ਹਜ਼ਾਰ ਦੇ ਵਿੱਚੋਂ ਵੀਰਾਂ ਦਾ ਮਾਨ ਤਾਨ ਮਾਨਤਾਨ ਕਰਾਂਗੇ ਆਪਾਂ। ਸੋ ਇਧਰਲੇ ਪਾਸੇ ਤੁਹਾਨੂੰ ਆਪਾਂ ਦਿਖਾ ਦਈਏ, ਬਹਿਣੀ ਵਾਲਾ ਪਾਸਾ ਕਰੋ ਚੈੱਕ।
ਬਾਕੀ ਦੂਜੇ ਸੂਏ ਨੂੰ ਦੁੱਧ ਬੜਾ ਹੀ ਚੰਗਾ ਦਿੱਤਾ ਨੇ।
ਆਹ ਆਹ ਵੇਖੋ ਸਫਾਈਆਂ, ਠੀਕ ਆ ਜੀ। ਸੋ ਚਾਰੇ ਥਣ ਆ, ਨਿਖੜਵਾਂ ਥਣ ਆ, ਬਾਕੀ ਮੁੱਠੀ ਮੁੱਠੀ ਵਾਲਾ ਥਣ ਲੱਗਾ ਕਰਮਾਂ ਵਾਲੀ ਨੂੰ। ਸੋ ਮੂੰਹ ਮੱਥੇ ਦੀ ਬੜੀ ਚੰਗੀ ਆ, ਕੱਲ ਨੂੰ ਕੋਈ ਕੱਟੀ ਕੁੱਟੀ ਨੂੰ ਜਨਮ ਦੇਗੀ ਕਰਮਾਂ ਵਾਲੀ ਤੇ ਬੱਚਾ ਸੋਹਣਾ ਪਾ ਦੂਗੀ। ਆਉਣ ਵਾਲੇ ਸਮੇਂ ਦੇ ਵਿੱਚ ਮੇਰਾ ਭਰਾ ਕੋਈ ਚੰਗੇ ਸੀਮਨ ਤੇ ਬੱਚੇ ਲੈ ਲਓਗੇ ਤੁਸੀਂ। ਨਿਸ਼ਾਨੀਆਂ ਨਿਸ਼ੂਨੀਆਂ ਵੀ ਚੰਗੀਆਂ ਤੇ ਬਾਕੀ ਹਾਈਟ ਕੱਦ ਵੀ ਚੰਗੇ ਦੇ ਹੋਣਗੇ ਬੱਚੇ, ਠੀਕ ਆ ਜੀ। ਕਿਉਂਕਿ ਜਿਹੜੀ ਮਦਰ ਆ ਉਹ ਚੰਗੀ ਹਾਈਟ ਕੱਦ ਵਾਲੀ ਹੈ ਤੇ ਬੱਚਿਆਂ ਤੋਂ ਵੀ ਆਪਾਂ ਚੰਗੀ ਆਸ ਕਰ ਸਕਦੇ ਹਾਂ ਜਿਹੜੇ ਇਹਦੇ ਤੋਂ ਆਉਣਗੇ ਗਾਂ।
ਸੰਧੂ ਸਾਹਿਬ, ਦੂਜੇ ਸੂਏ ਨੇ ਦੁੱਧ ਚੌਦਾਂ ਪੰਦਰਾਂ ਕਿਲੋ ਦਿੱਤਾ ਜੇ ਮੈਂਹ ਨੇ।
ਅੱਛਾ ਜੀ, ਤੇ ਮਗਰਲੇ ਸੂਏ ਦੂਜੇ ਦੀ ਜਿਹੜੀ ਮਤਲਬ ਕਿ ਕਪੈਸਿਟੀ ਆ ਪੰਦਰਾਂ ਚੌਦਾਂ ਕਿਲੋ ਰਹੀ ਹੈ ਇਹਦੀ।
ਹਾਂਜੀ ਹਾਂਜੀ ਹਾਂਜੀ, ਚੌਦਾਂ ਪੰਦਰਾਂ ਕਿਲੋ ਦੁੱਧ ਦਿੱਤਾ ਵਾ।
ਠੀਕ ਹੈ ਭਰਾ।
ਚਲੋ।
ਤੇ ਕੱਦ ਕਾਠ ਸੁੱਖ ਨਾਲ ਬਹੁਤ ਆ। ਕੋਈ ਨਹੀਂ, ਮਾਨਤਾਨ ਆਪਾਂ ਭੈਣ ਭਰਾਵਾਂ ਦਾ ਕਰ ਦਿਆਂਗੇ, ਜਿਵੇਂ ਆਖਣਗੇ ਕਰ ਦਿਆਂਗੇ।
ਆਹ ਨਹੀਂ, ਬਹੁਤ ਹੀ ਵਧੀਆ। ਕਰ ਦਿਓ ਵੀਰ, ਕਰ ਦਿਓ ਖੁੱਲਾ ਡੁੱਲਾ। ਇੱਕ ਪੈਂਤੀ ਦੇ ਵਿੱਚੋਂ ਦੋਸਤੋ ਮਾਨਤਾਨ ਹੋ ਜਾਊਗਾ।
ਹਾਂਜੀ,
ਸੋ ਨੀਲੀ ਰਾਵੀ ਦੀ ਬਹੁਤ ਬਾਕਮਾਲ ਜਿਹੜੀ ਚੀਜ਼ ਆਪਾਂ ਤੁਹਾਨੂੰ ਦਿਖਾ ਦਿੱਤੀ ਆ, ਬਹੁਤ ਖੂਬਸੂਰਤ ਸਿੰਗ ਸੁੰਗ ਦੀ ਬਣਤਰ ਬਹੁਤ ਸੋਹਣੀ ਆ, ਬਾਕੀ ਪਿੱਠ ਪੁੜੇ ਵਾਲੀ ਆ, ਵੱਡੇ ਹਾਈਟ ਕੱਦ ਦੇ ਵਿੱਚ।
ਇਹ ਤੇ ਐਂਡ ਪੀਸ ਆ ਜੀ। ਹਾਂਜੀ ਹਾਂਜੀ ਹਾਂਜੀ, ਮਾਨਤਾਨ ਕਰ ਦਿਆਂਗੇ ਖੁੱਲਾ ਸੰਧੂ ਸਾਹਿਬ।
ਸੋ ਇੱਕ ਲੱਖ ਪੈਂਤੀ ਹਜ਼ਾਰ ਡਿਮਾਂਡ ਆ। ਇੱਧਰ ਸੈਕਿੰਡ ਨੰਬਰ ਤੇ ਵੀਰ ਆਪਣੇ ਕੋਲ ਸੋਨੇ ਆ ਮੱਝ ਆ ਗਈ ਆ, ਤਾਜੀ ਸੂਈ ਆ।
ਹਾਂਜੀ ਹਾਂਜੀ ਹਾਂਜੀ, ਇਹ ਸੰਧੂ ਸਾਹਿਬ ਸੂਈ ਨੂੰ ਹੋ ਗਏ ਪੰਦਰਾਂ ਕੁ ਦਿਨ। ਉਹ ਉਹ ਬੱਚਾ ਜੀ ਮਗਰ।
ਠੀਕ ਠੀਕ ਹੈ ਭਰਾ। ਲਓ ਜੀ, ਪੰਦਰਾਂ ਦਿਨਾਂ ਦੀ ਸੂਈ ਆ, ਮਗਰ ਇਹਦੇ ਕੱਟਾ ਆ ਗਿਆ ਹਨਾ, ਮਗਰ ਕੱਟਾ, ਪੰਦਰਾਂ ਦਿਨਾਂ ਦੀ ਸੂਈ ਆ।
ਹਾਂਜੀ ਹਾਂਜੀ,
ਕਿੰਨੇ ਕੁ ਦੁੱਧ ਤੇ ਚੱਲਣ ਦੀ ਵੀਰ?
ਦੁੱਧ ਇਸ ਵਕਤ ਇਹ ਥੱਲੇ ਗਿਆਰਾਂ ਲੀਟਰ ਖੁੱਲਾ ਠੰਡਾ ਠਾ ਰਿਹਾ ਜੀ।
ਠੀਕ ਆ ਜੀ,
ਇੱਕ ਟਾਈਮ, ਦੋ ਟਾਈਮ, ਭੈਣ ਭਰਾ ਤਿੰਨ ਟਾਈਮ ਚੁਆਈ ਕਰਕੇ ਲਵੇ।
ਵੀ ਗਿਆਰਾਂ ਲੀਟਰ ਹੈ ਇਹਦੇ ਥੱਲੇ।
ਹਾਂਜੀ, ਪੱਕਾ ਗਰੰਟਡ ਜੀ।
ਲਓ ਜੀ, ਆ ਕਰੋ ਚੈੱਕ। ਬਾਕੀ ਧਾਰਾਂ ਧੁਰਾਂ ਬਰਾਬਰ ਅਗਲੇ ਪਿਛਲੇ ਦੀਆਂ ਵੀ।
ਹਾਂਜੀ ਹਾਂਜੀ, ਬੜਾ ਹੀ ਸੋਹਣੀ ਚੋਣ ਆ ਜੀ।
ਲਓ ਜੀ, ਚੋਣ ਵੀ ਚੰਗੀ ਆ ਤੇ ਪੰਦਰਾਂ ਦਿਨਾਂ ਦੀ ਸੂਈ ਥੱਲੇ ਇਸ ਵਕਤ ਗਿਆਰਾਂ ਲੀਟਰ ਦੁੱਧ ਹਾਜ਼ਰ। ਸਿੰਗਲ ਹੱਡੀ ਆ ਉੱਤੋਂ ਬਿਲਕੁਲ, ਜੇ ਪਿੱਠ ਪੁੜੇ ਦੀ ਗੱਲ ਕਰੀਏ ਸਿੰਗਲ ਹੱਡੀ ਆ, ਬਿਲਕੁਲ ਬਰੀਕ ਪਤਲਾ ਪਿੰਡਾ ਤੇ ਸੂਏ ਤੀਜੇ ਹੈ, ਸੂਏ ਤੀਜੇ।
ਹਾਂਜੀ ਹਾਂਜੀ, ਘਰ ਵਾਲਾ ਦੂਜੇ ਆਂਦੇ, ਮੈਂ ਕੋਈ ਦੂਜੇ ਮੰਨ ਲੇ ਭੈਣ ਭਰਾ, ਭਾਵੇਂ ਕੋਈ ਤੀਜੇ ਮੰਨ ਲੇ।
ਠੀਕ ਆ ਜੀ, ਆਹ ਦੇਖੋ ਬਹੁਤ ਸੋਹਣੀ ਆ। ਠੀਕ ਆ ਜੀ, ਮੱਝ ਹਾਈਟ ਮੀਡੀਅਮ ਦੇ ਵਿੱਚ ਆ।
ਹਾਂਜੀ,
ਜਿਹੜੀ ਨੀਲੀ ਰਾਵੀ ਮੱਝ ਆ ਉਹ ਚਲ ਬਹੁਤ ਵੱਡੀ ਜਿਹੜੀ ਮੱਝ ਆਪਾਂ ਤੁਹਾਨੂੰ ਦਿਖਾਈ ਆ ਕੱਦ ਕੁੱਦ ਦੀ, ਇਹ ਮੀਡੀਅਮ ਹਾਈਟ ਦੇ ਵਿੱਚ ਆ। ਠੀਕ ਆ ਜੀ, ਸੋ ਲੇਵੇ ਲੂਵੇ ਦੀ ਕਰਮਾਂ ਵਾਲੀ ਪੱਧਰੀ ਪੁੱਧਰੀ ਆ ਬੈਕ ਸਾਈਡ ਤੋਂ। ਗਿਆਰਾਂ ਲੀਟਰ ਵੀਰਾਂ ਦਾ ਇਹਦੇ ਥੱਲੇ ਇਸ ਵਕਤ ਦੁੱਧ ਹੈਗਾ।
ਜਿਵੇਂ ਕੱਟੇ।
ਸਾਰੀ ਹਜੇ ਪੰਦਰਾਂ ਕੁ ਦਿਨਾਂ ਦੀ ਸੂਈ ਆ, ਮੈਲੇ ਮੂਲੇ ਤੋਂ ਚੱਲ ਪਈ ਹੈ ਕਰਮਾਂ ਵਾਲੀ ਹਨਾ।
ਹਾਂਜੀ ਹਾਂਜੀ
ਬਾਕੀ ਸੋਨੇ ਵੀਰ ਚਵਾਈ ਚਵੂਈ ਪੋਲੀ ਬਿਲਕੁਲ ਇਹਦੀ।
ਹਾਂਜੀ ਸੰਧੂ ਸਾਹਿਬ, ਇਹਦੇ ਭਾਵੇਂ ਨਿੱਕਾ ਬੱਚਾ ਵੀ ਚੋਲੇ, ਏਡੀ ਚੋਣ ਪੋਲੀ।
ਠੀਕ ਹੈ ਭਰਾ।
ਹਾਂਜੀ
ਲਓ ਜੀ, ਚਵਾਈ ਦੀ ਵੀ ਪੋਲੀ ਆ। ਇੱਧਰ ਬੱਚਾ ਇੱਕ ਵਾਰੀ ਆਪਾਂ ਤੁਹਾਨੂੰ ਦਿਖਾ ਦਈਏ, ਇਹ ਮਗਰ ਦੇ ਕੱਟਾ ਹੈ, ਮੇਲ ਕਾਫ ਆ, ਮਾਰੋ ਨਿਗਾਹ।
ਹਾਂਜੀ ਹਾਂਜੀ, ਆ ਕੱਟਾ।
ਲਓ ਜੀ, ਠੀਕ ਆ, ਇਹ ਬੱਚਾ ਪੰਦਰਾਂ ਕੁ ਦਿਨਾਂ ਦਾ ਬੱਚਾ, ਚਲੋ ਸਾਰੇ ਭਰਾਵਾਂ ਨੂੰ ਸਮਝ ਆਈ ਜਾਂਦੀ ਹੈ ਚੀਜ਼ ਵੇਖ ਕੇ।
ਹਾਂਜੀ ਹਾਂਜੀ ਹਾਂਜੀ
ਤੇ ਇਹ ਜਿਹੜੀ ਦੋਸਤੋ ਮੱਝ ਸੂਈ ਸਵਾਈ ਹੈ ਜਿਹੜੀ ਆਪਾਂ ਤੁਹਾਨੂੰ ਦਿਖਾ ਦਿੱਤੀ ਹੈ, ਲੇਵੇ ਹਵਾਨੇ ਦੀ ਵੀ ਆਹ ਕੁਆਲਿਟੀ ਆ, ਆਹ ਦੇਖੋ। ਤੇ ਇਹਦਾ ਸੋਨੇ ਵੀਰ ਕੀ ਮੁੱਲ ਕੀ ਡਿਮਾਂਡ ਕਰਦੇ ਪਏ ਜੇ?
ਸੰਧੂ ਸਾਹਿਬ, ਇਹਦਾ ਮੁੱਲ ਤੇ ਪਚਾਨਵੇਂ ਕਰਦੇ ਆ, ਬਾਕੀ ਪਚਾਸੀ ਦੇ ਵਿੱਚ ਆਪਾਂ ਮਾਨਤਾਨ ਕਰ ਦਿਆਂਗੇ ਭੈਣ ਭਰਾਵਾਂ ਦਾ।
ਹਾਂਜੀ, ਪਚਾਸੀ ਚੋਂ ਕੋਈ ਇੱਕੋ ਜੀ ਗੱਲ ਕਰਦੀ ਹੈ, ਕੋਈ ਜਾਇਜ਼ ਹੋਰ?
ਹਾਂਜੀ, ਬਿਆਸੀ ਦੀ ਦੇ ਦਿਆਂਗੇ।
ਬਿਆਸੀ ਦੀ।
ਹਾਂਜੀ,
ਲਓ ਜੀ, ਬਿਆਸੀ ਹਜ਼ਾਰ ਦੀ ਹੈ ਦੋਸਤੋ, ਅੱਜ ਫਾਈਨਲ ਮਿਲ ਜੂਗੀ ਆਪਣੇ ਭਰਾਵਾਂ ਨੂੰ।
ਹਾਂ, ਚੰਗੀ ਝੋਟੀ ਦਾ ਸੰਧੂ ਸਾਹਿਬ।
ਗਿਆਰਾਂ ਕਿਲੋ ਦੁੱਧ, ਬਿਆਸੀ ਹਜ਼ਾਰ ਲੈਣ ਦੇਣ। ਇੱਕ ਵਾਰੀ ਹੋਰ ਤੋਰ ਤੇ ਅੱਜ, ਕੋਈ ਗੱਲ ਨਹੀਂ, ਕੱਢ ਲਓ ਬਾਹਰ।
ਹਾਂਜੀ ਹਾਂਜੀ, ਲੈਣ ਦੇਣਾ।
ਆਹ ਦੇਖੋ, ਵੇਖੋ ਮੇਰੇ ਭਰਾ, ਠੀਕ ਆ ਜੀ। ਸੋ ਚਵਾ ਪਸਮਾ ਦੀ ਬਿਲਕੁਲ ਇੱਕ ਨੰਬਰ, ਬਾਕੀ ਪੂਰੀ ਤਸੱਲੀ ਤੁਹਾਨੂੰ ਦੇ ਹੀ ਦਿੱਤੀ ਆ। ਜਿੱਦਾਂ ਮਰਜ਼ੀ ਮੇਰਾ ਕੋਈ ਸੱਜਣ ਚੋ ਇਹ ਆਪਣੀ ਬਿਲਕੁਲ ਦੋ ਟਾਈਮ ਤਿੰਨ ਟਾਈਮ ਤਸੱਲੀ ਕਰੇ।
ਹਾਂਜੀ, ਚੁਆਈ ਚੁਈ ਬੜੀ ਭੌਂਗਰ ਕੀ ਭੋਲੀ।
ਆਹ ਦੇਖੋ, ਬਹੁਤ ਸੋਹਣਾ ਲੇਵਾ, ਠੀਕ ਆ ਜੀ।
ਹਾਂਜੀ ਹਾਂਜੀ।
ਸੋ ਹੁਣ ਦੋਸਤੋ ਟਾਈਮ ਤੁਹਾਨੂੰ ਫਿਰ ਆਪਾਂ ਨੋਟ ਕਰਾ ਦਿੰਦੇ ਆ, ਕੋਈ ਬਾਰਾਂ ਸਾਢੇ ਬਾਰਾਂ ਵਜੇ ਦਾ ਟਾਈਮ ਆ। ਤੇ ਸੁਬਾਹ ਵੀਰ ਸੋਨੇ ਚਵਾਈ ਕਿੰਨੇ ਕੁ ਵਜੇ ਕਰਤੀ ਸੀ?
ਬਸ ਇਹੋ ਹੀ ਛੇ ਵਜੇ ਦਾ ਟਾਈਮ ਹੁੰਦਾ ਜੀ, ਸਾਢੇ ਪੰਜ ਸਾਢੇ ਛੇ।
ਠੀਕ ਹੈ ਭਰਾ।
ਹਾਂ।
ਓਕੇ ਸੋਨੇ ਵੀਰੇ, ਦੋ ਹੀ ਅੱਜ ਨਗ ਨੇ ਆਪਣੇ ਕੋਲ।
ਹਾਂਜੀ, ਦੋ ਹੀ ਜੀ।
ਲਓ ਵੀ ਪਹਿਲਾਂ ਵੀ ਮੈਂ ਜ਼ਿਕਰ ਕੀਤਾ ਦੋਸਤੋ, ਮਾਲ ਵੀਰ ਪਹਿਲਾਂ ਵੀ ਕਾਫੀ ਚੰਗਾ ਲਿਆਉਂਦਾ ਰਿਹਾ। ਪਹਿਲਾਂ ਵਹਿੜਾਂ ਗਾਵਾਂ ਤੁਹਾਨੂੰ ਮੱਝਾਂ ਝੋਟੀਆਂ ਕਾਫੀ ਦਿਖਾਈਆਂ ਨੇ ਆਪਾਂ। ਅੱਜ ਦੋ ਹੀ ਐਨੀਮਲ ਸੀਗੇ, ਇੱਕ ਨੀਲੀ ਰਾਵੀ ਦੀ ਮੱਝ ਦਿਖਾਤੀ ਆ।
ਦੋਵੇਂ ਦੋਵੇਂ ਬਹੁਤ ਚੰਗੇ, ਹਾਂਜੀ ਹਾਂਜੀ।
ਦੋਵੇਂ ਨਗ ਬਹੁਤ ਪਿਆਰੇ ਆ, ਠੀਕ ਆ ਜੀ। ਸੋ ਇੱਕ ਵਾਰੀ ਫੇਰ ਰੀ ਐਂਟਰੀ ਕੀਤੀ ਆ ਵੀਰ ਨੇ, ਠੀਕ ਆ ਜੀ, ਥੋੜਾ ਢਿੱਲੇ ਮੱਠੇ ਰਹਿਣ ਤੋਂ ਬਾਅਦ। ਮਾਲ ਚੰਗਾ ਸਾਫ ਸੁਥਰਾ, ਬਾਕੀ ਮੇਰਾ ਭਰਾ ਚਲੋ ਜਿੱਥੋਂ ਵੀ ਤੁਹਾਨੂੰ ਸਾਫ ਸੁਥਰਾ ਮਾਲ ਮਿਲਦਾ ਤੇ ਜਰੂਰ ਖਰੀਦਿਆ ਕਰੋ, ਠੀਕ ਆ ਜੀ। ਚਲੋ ਬਾਕੀ ਆਪਣਾ ਹੱਕ ਸਮਝ ਕੇ ਤਸੱਲੀ ਤੁਸੀਂ ਕਰਨੀ ਹੁੰਦੀ ਆ, ਚਲੋ ਪੈਸੇ ਉਹੀ ਲੱਗਣੇ ਆ।
ਹਾਂ।
ਮਾਲ ਜਿੱਥੋਂ ਮਿਲਦਾ ਚੰਗਾ ਸਾਫ ਸੁਥਰਾ ਜਰੂਰ ਟਰਾਈ ਮਾਰ ਕੇ ਖਰੀਦੋ, ਠੀਕ ਆ ਜੀ। ਸੋ ਨੀਲੀ ਰਾਵੀ ਦਾ ਸ਼ੌਂਕ ਕਿਸੇ ਭਰਾ ਨੇ ਪੂਰਾ ਕਰਨਾ ਤੇ ਵੱਡੀ ਤੁਹਾਨੂੰ ਇੱਕ ਮੱਝ ਜਿਹੜੀ ਆਪਾਂ ਇਹ ਬਿਲਕੁਲ ਤੀਜਾ ਸੂਆ ਸੂਣ ਵਾਲੀ ਦਿਖਾਤੀ ਆ। ਉਮੀਦ ਕਰਦੇ ਆ ਜਾਨਵਰ ਚੰਗੇ ਲੱਗੇ ਆ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਹੋਰ ਵੀ ਫਾਰਮਰ ਭਰਾਵਾਂ ਤੱਕ ਜਿਹੜੀ ਇਹ ਕਵਰੇਜ ਪਹੁੰਚ ਸਕੇ। ਤਸੱਲੀ ਦੇ ਨਾਲ ਇੱਥੇ ਆਣ ਕੇ ਆਪਦੀ ਚੋ ਕੇ ਪਸਮਾ ਕੇ ਬਿਲਕੁਲ ਨਰਕ ਪਰਖ ਕਰੋ। ਇੱਕ ਸੋਨੇ ਵੀਰ ਨੰਬਰ ਜਿਹੜੇ ਆਪਣੇ ਕੰਟੈਕਟ ਕਰ ਦਈਏ ਸਾਂਝੇ।
ਹਾਂਜੀ, ਬਾਹਠ ਤਿੰਨ ਚੁਰਾਨਵੇਂ ਨੜਿਨਵੇਂ ਚਾਰ ਪੰਦਰਾਂ।
ਹਾਂ ਠੀਕ ਹੈ ਭਰਾ।
ਹਾਂਜੀ ਸਾਹਿਬ ਜੀ।
ਓਕੇ ਵੀਰੇ ਸੋਨੇ।
ਹਾਂਜੀ ਵੀਰ ਜੀ।
ਸੋ ਦੋਸਤੋ ਧੰਨਵਾਦ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ। ਬਾਕੀ ਚਵਾਈ ਜਿਹੜੀ ਆ ਤੁਹਾਨੂੰ ਆਪਾਂ ਨਾਲ ਦੀ ਨਾਲ ਹੀ ਦਿਖਾ ਦਿੱਤੀ ਹੈ, ਜਿਹੜੀ ਮੱਝ ਸੂਈ ਸਵਾਈ ਆ, ਕਿਉਂਕਿ ਦੂਰੋਂ ਨੇੜਿਓਂ ਕਿਸੇ ਭਰਾ ਨੇ ਆਨਲਾਈਨ ਸੌਦਾ ਕਰਨਾ, ਚਾਹੇ ਇੱਥੇ ਆਣ ਕੇ ਤੁਸੀਂ ਚੀਜ਼ ਵੇਖਣੀ ਆ, ਉਹ ਚਵਾਈ ਵੇਖ ਕੇ ਭੂਰ ਛਿੱਟੇ ਦਾ ਸਾਰੇ ਭਰਾਵਾਂ ਨੂੰ ਪਤਾ ਲੱਗ ਜਾਊਗਾ। ਮਿਹਰਬਾਨੀ ਪੂਰੀ ਵੀਡੀਓ ਵੇਖਣ ਦੇ ਲਈ। ਤਾਂ ਬਾਕੀ ਦੱਬ ਕੇ ਜਿਹੜੀ ਤੁਸੀਂ ਵੀਡੀਓ ਸ਼ੇਅਰ ਕਰਦੇ ਹੋ, ਧੰਨਵਾਦ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਇਹ।